ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ, ਉਹਨਾਂ ਦੇ ਜਿਹੜੇ ਬਿਆਨ ਨੂੰ ਲੈ ਕੇ ਕਾਫੀ ਵਿਵਾਦ ਹੋ ਰਿਹਾ ਹੈ। ਉਹਦੇ ਵਿੱਚ ਦਿੱਲੀ ਦੀ ਜਿਹੜੀ ਵਿਧਾਨ ਸਭਾ, ਉਹਨਾਂ ਨੇ ਪੰਜਾਬ ਪੁਲਿਸ ਨੂੰ ਤਲਬ ਕੀਤਾ ਕਿ 2 ਦਿਨਾਂ ਦੇ ਵਿੱਚ ਵਿੱਚ ਆਪਣਾ ਜਵਾਬ ਦਿਓ। ਪਰ ਹੁਣ ਜਿਹੜਾ ਸਮਾਂ ਮੰਗ ਲਿਆ ਗਿਆ ਉਹਨਾਂ ਵੱਲੋਂ, ਪੰਜਾਬ ਪੁਲਿਸ ਵੱਲੋਂ, ਕਹਿੰਦੇ ਜੀ 10 ਦਿਨ ਦਾ ਸਮਾਂ ਦਿਓ। ਵਿਧਾਨ ਸਭਾ ਨੇ ਕੀ ਕਿਹਾ? ਤੇ ਨਾਲੇ ਸੁਣਨ ਚ ਆ ਰਿਹਾ ਕਿ ਦਿੱਲੀ ਦੀ ਜਿਹੜੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਹੈ, ਉਹਨਾਂ ਦੇ ਗਾਇਬ ਹੋਣ ਦੇ, ਲਾਪਤਾ ਹੋਣ ਦੇ ਪੋਸਟਰ ਲੱਗ ਰਹੇ ਨੇ ਦਿੱਲੀ ਦੇ ਵਿੱਚ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਨੇ, aam aadmi party ਨੇ ਤੇ ਉਹਨਾਂ ਦੇ ਦਬਾਅ ਹੇਠ ਪੰਜਾਬ ਪੁਲਿਸ ਨੇ ਆਪਣੇ ਮਰਿਆ ਹੋਇਆ ਸੱਪ ਗਲ ਦੇ ਵਿੱਚ ਪਾ ਲਿਆ ਹੈਗਾ। ਇਹ ਜਿਸ ਹਿਸਾਬ ਦੇ ਨਾਲ ਪੰਜਾਬ ਪੁਲਿਸ ਦਬਾਅ ਹੇਠ ਪਹਿਲਾਂ ਪਰਚਾ ਦਰਜ ਕੀਤਾ ਤੇ ਹੁਣ ਹਲਕੇ ਦੇ ਵਿੱਚ ਲੈ ਰਹੀ ਹੈ, ਇਹ ਬਹੁਤ ਸੀਰੀਅਸ ਮਸਲਾ ਹੈਗਾ। ਤੁਸੀਂ ਦੇਸ਼ ਦੀ ਕਿਸੇ ਵੀ ਅਸੈਂਬਲੀ ਜਾਂ ਪਾਰਲੀਮੈਂਟ ਦੇ ਅਧਿਕਾਰਾਂ ਜਾਂ ਫਰਜ਼ਾਂ ਦੇ ਵਿੱਚ ਕੁਤਾਹੀ ਕਰਦੇ ਹੋ ਜਾਂ ਮਜ਼ਾਕ ਕਰਦੇ ਹੋ ਜਾਂ ਸੀਰੀਅਸ ਨਹੀਂ ਲੈਂਦੇ, ਤੇ ਵਿਧਾਨ ਸਭਾ ਦੇ ਸਪੀਕਰ ਕੋਲ ਜਾਂ ਅਸੈਂਬਲੀ ਕੋਲ ਜਾਂ ਦੇਸ਼ ਦੀ ਪਾਰਲੀਮੈਂਟ ਕੋਲ ਇੰਨੀ ਪਾਵਰ ਆ ਕਿ ਉਹ ਤੁਹਾਡੇ ਖਿਲਾਫ ਜੇ ਲੋੜ ਪਈ, ਮਤਲਬ ਐਂਡ ਤੇ ਜਾ ਕੇ ਜੇ ਲੋੜ ਪਈ, ਤੁਹਾਡੇ ਖਿਲਾਫ ਅਰੈਸਟ ਵਾਰੰਟ ਇਸ਼ੂ ਕਰ ਸਕਦੀ ਹੈ, ਤੁਹਾਨੂੰ ਜੇਲ੍ਹ ਭੇਜ ਸਕਦੇ ਹੈਗੇ ਆ।
ਤੇ ਪੰਜਾਬ ਪੁਲਿਸ ਨੂੰ ਪਤਾ ਨਹੀਂ ਹੈ?
ਪੰਜਾਬ ਪੁਲਿਸ ਨੂੰ ਵੀ ਪਤਾ, ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਪਤਾ, ਔਰ ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਨੇ, ਜਿਨ੍ਹਾਂ ਦੇ ਕਹਿਣ ਤੇ ਪੰਜਾਬ ਦੇ ਵਿੱਚ ਕਪਿਲ ਮਿਸ਼ਰਾ, ਸੁਖਪਾਲ ਸਿੰਘ ਖਹਿਰਾ, ਸੁਖਬੀਰ ਸਿੰਘ ਬਾਦਲ, ਪ੍ਰਗਟ ਸਿੰਘ ਹੋਣਾਂ ਦੇ ਖਿਲਾਫ ਪਰਚੇ ਦਰਜ ਕਰਵਾਏ ਗਏ ਨੇ, ਉਹ ਸਾਰਿਆਂ ਨੂੰ ਪਤਾ ਕਿ ਅਸੈਂਬਲੀ ਦੀਆਂ ਕਿੰਨੀਆਂ ਪਾਵਰਾਂ ਨੇ, ਇੱਕ ਸਪੀਕਰ ਦੀਆਂ ਕਿੰਨੀਆਂ ਪਾਵਰਾਂ ਨੇ। ਇਹ ਮਜ਼ਾਕ ਨਹੀਂ ਹੈ ਕੋਈ ਕਿ ਤੁਸੀਂ ਬੈਠੇ ਬੈਠੇ ਆਪਣੇ ਸਿਆਸੀ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਦੇਸ਼ ਦਾ ਸੰਵਿਧਾਨ ਤੇ ਵਿਧਾਨ ਤੋੜ ਮਰੋੜ ਕੇ ਸੁੱਟ ਦੋ। ਹੁਣ ਰਹੀ ਗੱਲ ਆਤਿਸ਼ੀ ਦਾ, ਇਹ ਦਿੱਲੀ ਦੀ ਲੜਾਈ ਹੈ, ਇਹ ਪੰਜਾਬ ਦੀ ਲੜਾਈ ਨਹੀਂ ਸੀ। ਇਹ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਦੀ ਲੜਾਈ ਸੀ, ਮੁੱਖ ਮੰਤਰੀ bhagwant mann ਦੀ ਸਿਆਸੀ ਲੜਾਈ ਨਹੀਂ ਸੀ। ਹੁਣ ਪੰਜਾਬ ਸਰਕਾਰ ਬਿਨਾਂ ਵਜ੍ਹਾ ਤੋਂ ਸਿਰਫ ਤੇ ਸਿਰਫ ਆਤਿਸ਼ੀ ਦਾ ਪੱਖ ਪੂਰ ਰਹੀ, ਉਹ ਸਰਾਸਰ ਗਲਤ ਆ। ਇਹ ਸਾਰਾ ਜਿਹੜਾ ਜ਼ਿੰਮੇਵਾਰੀ ਹੈ ਦਿੱਲੀ ਵਿਧਾਨ ਸਭਾ ਦੀ ਬਣਦੀ ਸੀ, ਉੱਥੋਂ ਦੇ ਸਪੀਕਰ ਦੀ ਬਣਦੀ ਸੀ, ਉਹ ਕਿਹਨੂੰ ਰਿਪੋਰਟ ਤਿਆਰ ਕਰਦੇ ਮਾਮਲਾ, ਕਿਉਂਕਿ ਪ੍ਰਿਵਿਲੇਜ ਕਮੇਟੀ ਦਾ ਬਣਦਾ ਹੈ। ਇੱਕ ਐਮਐਲਏ, ਇੱਕ ਐਮਪੀ, ਉਹਦੇ ਕੋਲ ਸੰਵਿਧਾਨ ਦਾ ਜਿਹੜਾ ਆਰਟੀਕਲ 212, 194, ਉਹਨੂੰ ਬਹੁਤ ਪ੍ਰੋਟੈਕਟ ਕਰਦਾ। ਉਹ ਆਤਿਸ਼ੀ ਖੁਦ ਲੜਾਈ ਲੜ ਸਕਦੀ, ਜਿਹੜੀ ਹੁਣ ਪਿਛਲੇ 3 ਦਿਨ ਤੋਂ ਲਾਪਤਾ। ਇਸ ਮਸਲੇ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇੱਕ ਪ੍ਰਿਵਿਲੇਜ ਕਮੇਟੀ ਬਣ ਚੁੱਕੀ ਆ, ਉਹਦੀਆਂ ਦੋ ਸੁਣਵਾਈਆਂ ਹੋ ਚੁੱਕੀਆਂ ਨੇ। ਉਹਨਾਂ ਦੋਨਾਂ ਸੁਣਵਾਈਆਂ ਦੇ ਵਿੱਚ ਆਤਿਸ਼ੀ ਪੇਸ਼ ਨਹੀਂ ਹੋਈ। ਇਸੇ ਕਰਕੇ ਅੱਜ ਜਿਨ੍ਹਾਂ ਦੇ ਕਹਿਣ ਤੇ ਪੰਜਾਬ ਦੇ ਵਿੱਚ ਮੁਕੱਦਮਾ ਦਰਜ ਕੀਤਾ ਦਿੱਲੀ ਦੇ ਮੁੱਖ ਮੰਤਰੀ ਕਪਿਲ ਮਿਸ਼ਰਾ, ਕਪਿਲ ਮਿਸ਼ਰਾ ਨੇ ਅੱਜ ਲਾਪਤਾ ਪੋਸਟਰ ਜਾਰੀ ਕਰ ਦਿੱਤੇ ਨੇ ਕਿ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਲਾਪਤਾ। ਹੁਣ ਇਹ ਪੰਜਾਬ ਪੁਲਿਸ ਨੂੰ ਚਾਹੀਦਾ ਸੀ ਥੋੜ੍ਹੇ ਪਿੱਛੇ ਝਾਤੀ ਮਾਰ ਲੈਂਦੇ, ਜਾਂ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਥੋੜ੍ਹੇ ਪਿੱਛੇ ਝਾਤੀ ਮਾਰ ਲੈਂਦੇ ਕਿ ਤੁਹਾਡੀ ਪੁਲਿਸ ਦੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਇੱਕ ਬੀਜੇਪੀ ਦਾ ਮਾਮੂਲੀ ਲੀਡਰ ਤਜਿੰਦਰਪਾਲ ਸਿੰਘ ਬੱਗਾ, ਤੁਸੀਂ ਉਹਨੂੰ ਅਰੈਸਟ ਨਹੀਂ ਕਰ ਪਾਏ।
ਤੇ ਕੀ ਦਿੱਲੀ ਸਰਕਾਰ ਆਪਣੇ ਇੱਕ ਕੈਬਨਿਟ ਮੰਤਰੀ ਨੂੰ ਅਰੈਸਟ ਕਰਨ ਦੇਵੇਗੀ? ਇੱਕ ਮਾਮੂਲੀ aam aadmi party ਦਾ ਲੀਡਰ ਤਜਿੰਦਰਪਾਲ ਬੱਗਾ, ਤੁਸੀਂ ਉਹਨੂੰ ਨਹੀਂ ਗ੍ਰਿਫਤਾਰ ਕਰ ਸਕੇ, ਤੇ ਕੀ ਦਿੱਲੀ ਸਰਕਾਰ ਆਪਣੇ ਕੈਬਨਿਟ ਵਜ਼ੀਰ ਕਪਿਲ ਮਿਸ਼ਰਾ ਨੂੰ ਗ੍ਰਿਫਤਾਰ ਕਰਨ ਦੇਵੇਗੀ? ਕੀ ਤੁਹਾਡੇ ਕੋਲ ਤੁਹਾਡਾ ਹਜੇ ਵੀ ਭਰਮ ਭੁਲੇਖਾ ਤੁਹਾਡੇ ਕੋਲ? ਤੁਸੀਂ ਕਿਵੇਂ ਵਿਧਾਨ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਹੋ? ਦਿੱਲੀ ਦੀ ਲੜਾਈ ਪੰਜਾਬ ਪੁਲਿਸ ਥੋੜਾ ਨਜਿੱਠੂਗੀ। ਮਤਲਬ ਇਹ ਕਾਨੂੰਨ ਨੂੰ ਤੋੜਿਆ ਜਾ ਰਿਹਾ, ਧੱਕੇਸ਼ਾਹੀ ਹੈ, ਵਧੀਕੀ ਆ। ਆਤਿਸ਼ੀ ਉੱਥੋਂ ਦਾ ਯੂਨਿਟ ਖੁਦ ਲੜੇ ਜੇ, ਔਰ ਇਹ ਸਰਕਾਰ ਆਪੇ ਕਲੀਨ ਚਿੱਟ ਦੇਈ ਜਾ ਰਹੀ ਹੈਗੀ ਹੈ। ਜਿਹੜੀ ਜਾਂਚ ਉਹਨਾਂ ਕਰਵਾਉਣੀ ਪੰਜਾਬ ਸਰਕਾਰ ਕਰੇ। ਆਤਿਸ਼ੀ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਹੈ ਜਾਂ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਹੈ? ਔਰ ਉਹਨਾਂ ਨੇ ਜਾਂਚ ਉਹ ਵੀ ਕਰਵਾ ਰਹੇ ਨੇ। ਜੇ ਉਹਨਾਂ ਦੀ ਜਾਂਚ ਦੇ ਵਿੱਚ ਜਿਹੜੀ ਵਿਧਾਨ ਸਭਾ ਦੀ ਪ੍ਰੋਸੀਡਿੰਗ ਦੋ ਤਰ੍ਹਾਂ ਦੀ ਹੁੰਦੀ ਹੈ ਪ੍ਰੋਸੀਡਿੰਗ, ਜਿਹੜੀ ਕਾਰਵਾਈ ਨੋਟ ਕੀਤੀ, ਇੱਕ ਤੇ ਜਿਹੜੀ ਲਾਈਵ ਕਵਰੇਜ ਇੱਕ ਵਿਧਾਨ ਸਭਾ ਦੇ ਵਿੱਚ ਤੁਸੀਂ ਆਪ ਦੇਖਿਆ ਹੋਊਗਾ, ਬਹੁਤ ਸਾਰੇ ਲੋਕਾਂ ਨੇ ਦੇਖਿਆ ਹੋਊਗਾ ਜਿਹੜੇ ਆਪਾਂ ਨੂੰ ਸੁਣ ਰਹੇ ਹੈਗੇ ਨੇ, ਕਿ ਜਿੱਥੇ ਸਪੀਕਰ ਦੇ ਖੱਬੇ ਪਾਸੇ ਸੱਜੇ ਪਾਸੇ ਬੈਠੀ ਹੁੰਦੀ ਹੈ ਸਰਕਾਰ ਦੇ ਐਮਐਲਏ, ਖੱਬੇ ਪਾਸੇ ਬੈਠੇ ਹੁੰਦੇ ਨੇ ਆਪੋਜੀਸ਼ਨ ਦੇ ਐਮਐਲਏ, ਵਿਚਕਾਰ ਇੱਕ ਵੱਡਾ ਸਾਰਾ ਟੇਬਲ ਲੱਗਾ ਹੁੰਦਾ ਉੱਥੇ ਵਿਧਾਨ ਸਭਾ ਦੇ ਰਿਪੋਰਟਰ ਬੈਠੇ ਹੁੰਦੇ ਨੇ, ਸਰਕਾਰੀ ਮੁਲਾਜ਼ਮ ਹੁੰਦੇ ਨੇ ਉਹ ਨੋਟ ਕਰਦੇ ਨੇ ਕਿ ਸਰਕਾਰ ਦੇ ਕਿਸੇ ਮੰਤਰੀ ਨੇ ਜਾਂ ਐਮਐਲਏ ਨੇ ਕੀ ਕੁਝ ਬੋਲਿਆ ਆਪੋਜੀਸ਼ਨ ਪਾਰਟੀ ਦੇ ਐਮਐਲਏ ਨੇ ਕੀ ਕੁਝ ਬੋਲਿਆ ਗਿਆ।
ਜੀ, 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 ਜੀ,
ਕਈਆਂ ਦੇ ਅੱਧਿਆਂ ਦੇ ਮੂੰਹ ਉਧਰ ਹੁੰਦੇ ਨੇ, ਅੱਧਿਆਂ ਦੇ ਮੂੰਹ ਉਧਰ ਹੁੰਦੇ, ਕਿ ਪਤਾ ਲੱਗਦਾ ਕਿ ਫਲਾਣੇ ਖੱਬੇ ਇੱਧਰ ਜਿਹੜਾ ਬੋਲ ਰਿਹਾ ਉਹ ਨੱਥਾ ਸਿੰਘ ਐਮਐਲਏ, ਇੱਧਰ ਬੋਲ ਰਿਹਾ ਭੋਲਾ ਸਿੰਘ ਐਮਐਲਏ ਨੇ।
ਜੀ,
ਉਹ ਸਾਰੀਆਂ ਚੀਜ਼ਾਂ ਨੋਟ ਕਰਦੇ ਨੇ ਕਿ ਨੱਥਾ ਸਿੰਘ ਨੇ ਕੀ ਕਿਹਾ। ਹੁਣ ਉਹ ਜਿਹੜੀ ਵਿਧਾਨ ਸਭਾ ਦੀ ਕਵਰੇਜ ਆ, ਜਿਹੜੀ ਰਿਪੋਰਟਿੰਗ ਆ ਉਸ ਰਿਪੋਰਟਿੰਗ ਦੇ ਵਿੱਚ ਇਹਨਾਂ ਨੇ ਬੋਲਦੇ ਬੋਲਦੇ, ਚਾਹੇ ਜਾਣੇ ਚ ਚਾਹੇ ਅਣਜਾਣੇ ਚ, ਬੋਲਦੇ ਬੋਲਦੇ ਕੁੱਤਿਆਂ ਤੇ ਬਹਿਸ ਕਰਾਓ ਜਾਂ ਗੁਰੂਆਂ ਤੇ ਬਹਿਸ ਕਰਾਓ, ਹਨਾ।
ਜੀ,
ਇਹ ਹੁਣ ਸਰਕਾਰ, ਆਮ ਪੰਜਾਬ ਸਰਕਾਰ ਕਹਿ ਰਹੀ ਹੈ, ਪੰਜਾਬ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਗੁਰੂ ਸ਼ਬਦ ਨਹੀਂ ਬੋਲਿਆ, ਉਹ ਫਰਜ਼ੀਵਾੜਾ ਵਾ, ਉਹ ਡਾਕਟਰਡ ਆ। ਉਹ ਤੇ ਉਹ ਦਿੱਲੀ ਵਿਧਾਨ ਸਭਾ ਦੇਖੇ ਨਾ, ਦਿੱਲੀ ਵਿਧਾਨ ਸਭਾ ਦੇਖੇ, ਦਿੱਲੀ ਵਿਧਾਨ ਸਭਾ ਨੇ ਪ੍ਰਿਵਿਲੇਜ ਕਮੇਟੀ ਨੂੰ, ਕਮੇਟੀ ਦੇ ਸਾਹਮਣੇ ਆਤਿਸ਼ੀ ਨੂੰ ਪੇਸ਼ ਹੋਣਾ, ਔਰ ਪੰਜਾਬ ਸਰਕਾਰ ਦੇ ਸਾਰੇ ਐਮਐਲਏ, ਈਵਨ ਕਿ ਮੁੱਖ ਮੰਤਰੀ ਵੀ ਕਲੀਨ ਚਿੱਟ ਦੇ ਰਹੇ ਨੇ, ਪਰ ਆਤਿਸ਼ੀ ਨੇ ਅਜੇ ਤੱਕ ਇੱਕ ਵੀ ਸਟੇਟਮੈਂਟ ਨਹੀਂ ਦਿੱਤੀ ਹੈਗੀ। ਉਹ ਨਾ ਤੇ ਦਿੱਲੀ ਦੇ ਵਿੱਚ ਆ, ਪਤਾ ਨਹੀਂ ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਕਿਤੇ ਇੱਥੇ ਆ ਕੇ ਨਾ ਬੈਠ ਗਈ ਹੁਣ, ਕਿਉਂਕਿ ਅੱਗੇ ਬਹੁਤ ਸਾਰੇ ਦਿੱਲੀੋਂ aam aadmi party ਦੇ ਲੀਡਰ ਆ ਕੇ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਰਹਿ ਰਹੇ ਨੇ, 5 ਸਟਾਰ 7 ਸਟਾਰ ਹੋਟਲਾਂ ਦੇ ਵਿੱਚ ਰਹਿ ਰਹੇ ਨੇ, ਹੈਲੀਪੈਡ ਤਿਆਰ ਹੋਏ ਨੇ, 1 ਕਰੋੜ ਰੁਪਏ ਦੇ 2 ਰੈਸਟ ਹਾਊਸ ਬਣ ਗਏ ਹੈਗੇ ਨੇ, ਫਿਰ ਸ਼ੀਸ਼ ਮਹਿਲ ਜਿਹੜਾ ਚੰਡੀਗੜ੍ਹ 'ਚ ਬਣਿਆ ਉਹ ਤੇ ਪੈਸੇ ਉਹ 3 ਵਾਰਾਂ ਤੋੜ ਦਿੱਤਾ ਹੈਗਾ। ਪਹਿਲਾਂ ਤੋੜਿਆ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਜਿਹੜਾ ਪੰਜਾਬ ਦਾ ਐਡਵੋਕੇਟ ਜਨਰਲ ਅਤੁਲ ਨੰਦਾ ਨੇ ਪੈਸੇ ਲਵਾਏ, ਫਿਰ ਰਾਘਵ ਚੱਢੇ ਨੇ ਪੈਸੇ ਲਵਾਏ, ਹੁਣ ਨਵਾਂ ਸਾਹਿਬ ਆ ਗਿਆ, ਉਹ ਪੈਸੇ ਲਵਾ ਰਹੇ ਹੈਗੇ ਨੇ।
ਜੀ,
ਔਰ ਪੰਜਾਬ ਦੇ ਕਹਿੰਦੇ ਪਿੱਛੇ ਜੇ ਅਫਸਰ ਇਕੱਠੇ ਹੋਏ ਕਿ ਵੱਡੇ ਸਾਹਿਬ ਵਾਸਤੇ ਕਹਿੰਦੇ ਕਿ ਉਹ ਡਿਨਰ ਸੈੱਟ ਚਾਹੀਦਾ ਹੈਗਾ।
ਅੱਛਾ,
ਹਾਂ, ਡਿਨਰ ਸੈੱਟ ਕਹਿੰਦੇ ਆਪ ਅਫਸਰ 8-9 ਅਫਸਰ ਬੈਠੇ, 8 ਅਫਸਰ ਚੁੱਕ ਚੁੱਕ ਕੇ ਵੇਖਣ ਵੀ ਚਮਚਾ ਕਿਤੇ ਸਾਹਿਬ ਜਦੋਂ ਸੂਪ ਪੀਊਗਾ ਤੇ ਕਿਤੇ ਉਹ ਜਿਹੜਾ ਕਰੋਕਰੀ ਕਿਤੇ ਵੱਜ ਨਾ ਵੀ ਮੁਲਾਇਮ ਹੋਣੇ ਚਾਹੀਦੇ ਹੈਗੇ ਨੇ। ਉਹ ਅਫਸਰ ਫਿੱਟੇ ਮੂੰਹ ਇਹੋ ਜਿਹੇ ਅਫਸਰਾਂ ਦਾ। ਉਹ ਵੱਡੇ ਅਫਸਰ, ਚੋਟੀ ਦੇ ਅਫਸਰ, ਉਹ ਡਿਨਰ ਸੈੱਟ ਤਿਆਰ ਕਰ ਰਹੇ ਵੱਡੇ ਸਾਹਿਬ ਵਾਸਤੇ।
ਕੀ ਪਤਾ ਉਹਨਾਂ ਨੇ ਤੜਕਾ ਲਾਣਾ ਹੋਵੇ ਸ਼ਾਮ ਨੂੰ।
ਲਾਉਂਦੇ ਹੋਣਗੇ ਤੜਕਾ, ਕੁਰਸੀ ਵਾਸਤੇ ਲਾਉਂਦੇ ਹੋਣੇ ਵੀ ਕੁਰਸੀ ਬਚੀ ਰਵੇ। ਇਹ ਤਾਂ ਸਾਡੇ ਪੰਜਾਬ ਦੀ ਬਿਊਰੋਕ੍ਰੇਸੀ ਦਾ ਹਾਲ ਆ। ਤੇ ਜਿੱਥੇ ਪਹਿਲਾਂ ਹੀ ਇੱਥੇ 50-50 ਲੱਖ ਦੇ ਹੈਲੀਪੈਡ ਤਿਆਰ ਕੀਤੇ, 1.25 ਕਰੋੜ ਦੇ ਦੋ ਰੈਸਟ ਹਾਊਸ, ਇੱਕ ਰੈਸਟ ਹਾਊਸ ਜਿੱਥੇ ਪਹਿਲਾਂ 9 ਕਮਰੇ ਹੁੰਦੇ ਸੀ, ਉਹ ਵੱਡੇ ਸਾਹਿਬ ਵਾਸਤੇ ਤੋੜ ਕੇ 3 ਕਮਰੇ ਬਣਾ ਦਿੱਤੇ ਗਏ ਨੇ, ਜਿੱਥੇ ਦੱਸਿਆ ਜਾ ਰਿਹਾ ਕਿ ਘੱਟੋ ਘੱਟ 8-9 ਲੱਖ ਰੁਪਏ ਦਾ ਡਾਈਨਿੰਗ ਟੇਬਲ ਹੀ ਆ।
ਵਾਹ।
ਹਨਾ, ਹੁਣ ਉੱਥੇ ਮੈਡਮ ਆਤਿਸ਼ੀ ਵੀ ਆ ਜੇ ਪੰਜਾਬ ਦੇ ਵਿੱਚ, ਪੰਜਾਬ ਤੇ ਅੱਗੇ ਜੀ ਆਇਆਂ ਨੂੰ ਆ, ਜਿਹੜਾ ਮਰਜ਼ੀ ਇੱਥੇ ਆਵੇ, ਰਾਜ ਕਰੇ, ਚਾਹੇ ਤੁਸੀਂ ਕਿਤੇ ਹਾਰੇ ਹੋ ਜਿੱਤੇ ਹੋ, ਇੱਥੇ ਤੁਸੀਂ ਸੰਵਿਧਾਨਕ ਅਹੁਦਿਆਂ ਦਾ ਆਨੰਦ ਮਾਣੋ।
ਜੀ।
ਹੁਣ ਤਾਂ ਦਿੱਲੀ ਦੀ ਲੜਾਈ ਆ, ਪੰਜਾਬ ਸਰਕਾਰ ਪੱਖ ਪੂਰੇ। ਤੇ ਹੁਣ ਉਸ ਮਸਲੇ ਦੇ ਵਿੱਚ ਦਿੱਲੀ ਵਿਧਾਨ ਸਭਾ ਨੇ ਰੈਜੂਲੇਸ਼ਨ ਪਾਸ ਕੀਤਾ, ਉਹਨਾਂ ਨੇ ਸਰਕਾਰ ਨੂੰ, ਪੰਜਾਬ ਦੇ ਤਿੰਨ ਵੱਡੇ ਅਫਸਰਾਂ ਨੂੰ ਨੋਟਿਸ ਕੱਢ ਦਿੱਤਾ। ਪੰਜਾਬ ਦੇ ਡੀਜੀਪੀ ਗੌਰਵ ਜਾਦਵ ਸਾਹਿਬ, ਪੰਜਾਬ ਦੇ ਡੀਜੀਪੀ ਸਾਈਬਰ ਸੈੱਲ ਤੇ ਇੱਕ ਜਲੰਧਰ ਪੁਲਿਸ ਦੀ ਕਮਿਸ਼ਨਰ ਉਹ ਨੇ ਧਨਪ੍ਰੀਤ ਕੌਰ ਹੋਣੀ, ਉਹਨਾਂ ਨੂੰ ਕੱਢ ਦਿੱਤਾ ਗਿਆ। ਬੀਤੇ ਦਿਨ ਗੌਰਵ ਜਾਦਵ ਸਾਹਿਬ ਨੂੰ ਸਵਾਲ ਵੀ ਪੁੱਛਿਆ ਗਿਆ ਸੀ ਮੀਡੀਆ ਨੇ, ਕਹਿੰਦੇ ਅਸੀਂ ਜ਼ਿਆਦਾ ਨਹੀਂ ਬੋਲ ਸਕਦੇ, ਪਰ ਅਸੀਂ ਜਵਾਬ ਦੇਵਾਂਗੇ, ਅਸੀਂ ਠੀਕ ਹੈ ਇਸ ਤੇ ਜ਼ਿਆਦਾ ਅਸੀਂ ਗੱਲ ਨਹੀਂ ਕਰਦੇ, ਪਰ ਅਸੀਂ ਜਾਂਚ ਕਰਵਾ ਲਈ। ਇਹ ਪੰਜਾਬ ਦੇ ਡੀਜੀਪੀ ਸਾਹਿਬ ਦਾ ਕਹਿਣਾ। ਹੁਣ ਇਹ ਕਹਿੰਦੇ ਕਿ ਸਾਨੂੰ ਅੱਜ ਇਹਨਾਂ ਨੇ ਚਿੱਠੀਆਂ ਕੱਢੀਆਂ ਸੀ ਦਿੱਲੀ ਵਿਧਾਨ ਸਭਾ ਨੂੰ ਵੀ ਸਾਨੂੰ 10 ਦਿਨ ਦਾ ਸਮਾਂ ਚਾਹੀਦਾ।
ਜੀ।
ਹੁਣ ਉੱਥੇ ਫਿਰ ਆ ਗਿਆ ਨੋਟਿਸ ਕਿ ਨਹੀਂ, 10 ਦਿਨ ਦਾ ਨਹੀਂ, ਪਹਿਲਾਂ ਤੁਹਾਨੂੰ 48 ਘੰਟੇ ਦਿੱਤੇ ਸੀ, ਮਤਲਬ 2 ਦਿਨ ਦਿੱਤੇ ਸੀ, ਹੁਣ ਆਖਰੀ ਤੁਹਾਨੂੰ ਟਾਈਮ ਆ 15 ਜਨਵਰੀ, 15 ਜਨਵਰੀ ਤੋਂ ਪਹਿਲਾਂ ਪਹਿਲਾਂ ਜਾਂ 15 ਜਨਵਰੀ ਵਾਲੇ ਦਿਨ ਤੁਹਾਨੂੰ ਇਹ ਜਵਾਬ ਦੇਣਾ ਪਊਗਾ। ਸ਼ਿਕਾਇਤਕਰਤਾ ਜੋ ਇਕਬਾਲ ਸਿੰਘ ਕਹਿੰਦੇ ਉਹ aam aadmi party ਦਾ ਬੰਦਾ ਨਿਕਲਿਆ, ਉਹਨੇ ਸ਼ਿਕਾਇਤ ਕੀਤੀ ਸੀ। ਦੂਜਾ ਜਿਹੜੀ ਤੁਸੀਂ ਪੰਜਾਬ ਸਟੇਟ ਫੋਰੈਂਸਿਕ ਲੈਬੋਰਟਰੀ ਕੋਲ ਜਾਂਚ ਕਰਵਾਈ ਆ, ਉਹ ਸਾਨੂੰ ਸਾਰਾ ਰਿਕਾਰਡ ਚਾਹੀਦਾ। ਇਹ ਕਹਿੰਦੇ ਸਾਨੂੰ 10 ਦਿਨ ਦਾ ਟਾਈਮ ਦਿਓ। ਹੁਣ ਇਸ ਮਸਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ, ਉਹਨਾਂ ਨੇ ਸਵਾਲ ਖੜੇ ਕੀਤੇ ਨੇ ਕਿ ਫੋਰੈਂਸਿਕ ਲੈਬੋਰਟਰੀ ਦੀ ਜਿਹੜੀ ਜਾਂਚ ਉਹ ਤੇ ਤੁਹਾਡੇ ਕੋਲ ਇੱਕ ਦਿਨ ਦੇ ਵਿੱਚ ਆ ਗਈ, ਇੱਕ ਦਿਨ ਸ਼ਿਕਾਇਤ ਲਈ ਤੇ ਉਸੇ ਦਿਨ ਹੀ ਰਿਪੋਰਟ ਆ ਗਈ। ਰਿਪੋਰਟ ਤੋਂ ਬਾਅਦ ਤੁਸੀਂ ਅਗਲੇ ਦਿਨ ਪਰਚਾ ਦਰਜ ਕਰਤਾ ਚਾਰ ਜਣਿਆਂ ਤੇ, ਕਪਿਲ ਮਿਸ਼ਰਾ, ਦਿੱਲੀ ਦੇ ਮਿਨਿਸਟਰ ਸੁਖਪਾਲ ਸਿੰਘ ਖਹਿਰਾ, ਪ੍ਰਗਟ ਸਿੰਘ ਹੋਣੀ ਤੇ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਮੁਕੱਦਮਾ। ਤੁਸੀਂ ਇੱਕ ਦਿਨ ਦੇ ਵਿੱਚ ਮੁਕੱਦਮਾ ਦਰਜ ਕਰਦੇ ਹੋ, ਇੱਕ ਦਿਨ ਦੇ ਵਿੱਚ ਹੀ ਰਿਪੋਰਟ ਲੈ ਲੈਂਦੇ ਹੋ ਸਟੇਟ ਫੋਰੈਂਸਿਕ ਲੈਬੋਰਟਰੀ ਕੋਲੋਂ, ਤੇ ਹੁਣ ਤੁਹਾਨੂੰ 10 ਦਿਨ ਦਾ ਸਮਾਂ ਚਾਹੀਦਾ। ਇਹ ਸੁਨੀਲ ਜਾਖੜ ਸਾਹਿਬ ਉਹਨਾਂ ਨੇ ਸਵਾਲ ਖੜੇ ਕੀਤੇ ਹੈਗੇ ਨੇ। ਉਹ ਕਹਿੰਦੇ ਇਹਦਾ ਮਤਲਬ ਦਾਲ ਦੇ ਵਿੱਚ ਕੁਝ ਕਾਲਾ। ਤੇ ਹੁਣ ਤੁਸੀਂ 10 ਦਿਨ ਦਾ ਸਮਾਂ ਮੰਗ ਰਹੇ ਹੋ, ਜਦ ਕਿ ਤੁਸੀਂ ਪਰਚਾ ਦਰਜ ਕਰਨ ਵਾਸਤੇ ਤੇ ਇੱਕ ਦਿਨ ਦਾ ਵੀ ਇੰਤਜ਼ਾਰ ਨਹੀਂ ਕੀਤਾ ਹੈਗਾ। ਔਰ ਜਿਹੜੀ ਕੰਮ ਦਿੱਲੀ ਦਾ, ਤੁਸੀਂ ਦਿੱਲੀ ਦੇ ਪੰਗੇ ਆਪ ਕਿਉਂ ਲੈ ਰਹੇ ਹੋ? ਦਿੱਲੀ ਦੇ ਮਸਲੇ ਦਿੱਲੀ ਯੂਨਿਟ ਹੱਲ ਕਰੇ ਨਾ, bhagwant mann ਸਾਹਿਬ ਨੇ ਥੋੜਾ ਹੱਲ ਕਰਨੇ ਜਾਂ ਡੀਜੀਪੀ ਸਾਹਿਬ ਨੇ ਥੋੜਾ ਹੱਲ ਕਰਨੇ ਹੈਗੇ ਨੇ।
ਜੀ।
ਇਸ ਕਰਕੇ ਪੰਜਾਬ ਪੁਲਿਸ ਬੁਰੀ ਤਰ੍ਹਾਂ ਫਸ ਗਈ। ਦੇਖੋ, ਇਸ ਮਸਲੇ ਦੇ ਵਿੱਚ ਦਿੱਲੀ ਸਰਕਾਰ ਕਿਸੇ ਪੰਜਾਬ ਦੇ ਵਜ਼ੀਰ ਨੂੰ ਤੇ ਤਲਬ ਕਰ ਨਹੀਂ ਸਕਦੀ ਸੀ।
ਜਿਹੜੇ ਅਫਸਰਾਂ ਨੇ ਕੀਤਾ, ਉਹਨਾਂ ਨੂੰ ਤਲਬ ਕਰ ਲਿਆ ਹੈਗਾ। ਹੁਣ ਇਹਨਾਂ ਨੂੰ ਜਾਣਾ ਪੈਣਾ, ਇਹਨਾਂ ਨੂੰ ਜਵਾਬ ਦੇਣਾ ਪੈਣਾ। ਇਹ ਬੁਰੀ ਤਰ੍ਹਾਂ ਫਸ ਚੁੱਕੇ ਨੇ। ਤੇ ਜੇ ਉਹ ਵੀ ਇਸੇ ਖੇਡ ਤੇ ਆ ਗਏ, ਜਿਵੇਂ aam aadmi party ਖੇਡ ਰਹੀ ਹੈ ਵੀ ਇਹ ਝੂਠ ਆ ਜੀ, ਫਰਜ਼ੀ ਆ, ਜੇ ਉਹ ਮਸਲੇ ਦੇ ਵਿੱਚ ਆ ਗਏ ਤੇ ਪੰਜਾਬ ਦੇ ਪੁਲਿਸ ਅਫਸਰ ਬੁਰੀ ਤਰ੍ਹਾਂ ਰਗੜੇ ਜਾਣਗੇ। ਜੇ ਉਹਨਾਂ ਨੇ ਵੀ ਸਖਤੀ ਦਿਖਾਈ, ਜੇ ਉਹ ਇਹ ਤਜਿੰਦਰਪਾਲ ਸਿੰਘ ਬੱਗੇ ਨੂੰ ਨਹੀਂ ਫੜ ਸਕੇ, ਕੁਮਾਰ ਵਿਸ਼ਵਾਸ ਨੂੰ ਨਹੀਂ ਫੜ ਸਕੇ, ਅਲਕਾ ਲਾਂਬਾ ਨੂੰ ਨਹੀਂ ਫੜ ਸਕੇ, ਤੇ ਉਹ ਫੜ ਸਕਦੇ ਹੈਗੇ ਨੇ। ਉਹਨਾਂ ਕੋਲ ਪਾਵਰ ਆ, ਉਹ ਵੀ ਵਿਧਾਨ ਸਭਾ ਚਲਾ ਰਹੇ ਨੇ, ਉਹਨਾਂ ਦੀ ਵੀ ਪਾਰਟੀ ਆ। ਇਵੇਂ ਨਹੀਂ ਹੋ ਸਕਦਾ ਨਾ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਹੁਣ ਇਸ ਕਰਕੇ ਸਰਕਾਰ ਇਹਨਾਂ ਨੂੰ ਜਵਾਬ ਦੇਣਾ ਕਿ ਸਪੀਕਰ ਉਹ ਕਹਿ ਦੇਣਗੇ ਇਹ ਤੇ ਤੋਹੀਨ ਆ, ਇਹ ਤੇ ਤੁਸੀਂ ਕਿਸੇ ਦੀ ਹੱਤਕ ਕਰ ਰਹੇ ਹੋ, ਇਹ ਤੇ ਵਿਧਾਨ ਸਭਾ ਦੀ ਅਧਿਕਾਰ ਜਾਂ ਉਹਦਾ ਉਲੰਘਣ ਕੀਤਾ ਜਾ ਰਿਹਾ ਹੈਗਾ। ਇਸ ਕਰਕੇ ਨਾ 10 ਟਾਈਮ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਇਨਵੈਸਟੀਗੇਸ਼ਨ ਕੀ ਜਾਰੀ ਤੁਹਾਡੀ? ਤੁਸੀਂ ਜਦ ਪਰਚਾ ਹੀ ਦਰਜ ਕਰਤਾ, ਇਨਵੈਸਟੀਗੇਸ਼ਨ ਕੰਪਲੀਟ ਆ। ਪਰਚਾ ਦਰਜ ਤੋਂ ਪਹਿਲਾਂ ਇਨਵੈਸਟੀਗੇਸ਼ਨ ਚਾਹੀਦੀ, ਉਹ ਇਨਵੈਸਟੀਗੇਸ਼ਨ ਤੁਹਾਡੀ ਕੰਪਲੀਟ ਹੋ ਗਈ। ਇਨਵੈਸਟੀਗੇਸ਼ਨ ਕੰਪਲੀਟ ਤੋਂ ਬਾਅਦ ਤੁਸੀਂ ਪਰਚਾ ਦਰਜ ਕੀਤਾ, ਤੁਸੀਂ ਕਿਹਾ ਕਿ ਹਾਂ ਇਹ ਫਰਜ਼ੀ ਆ ਜੀ, ਇਹ ਡਾਕਟਰਡ ਆ, ਇਹਦੇ ਨਾਲ ਛੇੜਛਾੜੀ ਹੋਈ, ਇਹ AI generated ਆ। ਤੁਹਾਡੀ ਇਨਵੈਸਟੀਗੇਸ਼ਨ ਕੰਪਲੀਟ, ਤੁਸੀਂ ਪਰਚਾ ਦਰਜ ਕਰਤਾ, ਜਾਂ ਫਿਰ ਪਰਚਾ ਦਰਜ ਕਰਕੇ ਫੜੋ ਕਪਿਲ ਮਿਸ਼ਰਾ ਨੂੰ ਅਰੈਸਟ ਕਰੋ, ਪ੍ਰਗਟ ਸਿੰਘ ਉਹਨਾਂ ਨੂੰ ਅਰੈਸਟ ਕਰੋ, ਸੁਖਪਾਲ ਸਿੰਘ ਖਹਿਰਾ ਨੂੰ ਅਰੈਸਟ ਕਰੋ, ਸੁਖਬੀਰ ਸਿੰਘ ਬਾਦਲ ਨੂੰ ਅਰੈਸਟ ਕਰੋ, ਵੀ ਆਪੇ ਕੋਰਟ ਦੇ ਰਿਮਾਂਡ ਹਾਸਲ ਕਰੋ, ਵੀ ਤੁਸੀਂ ਉਹ ਦੱਸਣਗੇ। ਕਪਿਲ ਮਿਸ਼ਰਾ ਦੱਸੂਗਾ ਨਾ ਕਿ ਮੈਂ ਕਿੱਥੋਂ ਲਈ, ਜਾਂ ਪ੍ਰਗਟ ਸਿੰਘ ਹੋਣੀ ਦੱਸਣਗੇ, ਜਾਂ ਸੁਖਪਾਲ ਸਿੰਘ ਹੋਣੀ ਦੱਸਣਗੇ ਕਿ ਕਿੱਥੋਂ ਲਈ ਆ। ਇਹ ਤਾਂ ਟਵੀਟ ਹੋਇਆ, ਟਵੀਟ ਤੋਂ ਅਗਾਂਹ ਵਾਇਰਲ ਹੋ ਗਈ, ਤੇ ਜਿੰਨੇ ਬੋਲੇ ਨੇ ਉਹ ਚੁੱਪ ਕਰਕੇ ਬੈਠੇ ਨੇ। ਲੜਾਈ ਦਿੱਲੀ ਅਸੈਂਬਲੀ ਦੀ ਤੇ ਪੰਜਾਬ ਪੁਲਿਸ ਦੀ ਹੋ ਗਈ, ਤੇ ਆਤਿਸ਼ੀ ਜਿਹਦੇ ਕਰਕੇ ਪੰਜਾਬ ਸਰਕਾਰ ਨੇ ਪਰਚਾ ਦਰਜ ਕੀਤਾ, ਪੰਜਾਬ ਸਰਕਾਰ ਖਾਮ ਖਾਮੀ ਦਿੱਲੀ ਵਾਲਿਆਂ ਨੇ ਪੇਚੇ ਪਾਈ ਜਾ ਰਹੀ ਹੈਗੀ ਹੈ। ਧਰਮ ਦਾ ਮੁੱਦਾ ਬਣਾ ਰਹੇ ਨੇ, ਪੰਜਾਬ ਦਾ ਮਾਹੌਲ ਖਰਾਬ ਹੋਊਗਾ, ਫਿਰ ਬੀਜੇਪੀ ਦਾ ਵੀ ਨੁਕਸਾਨ ਹੋਊਗਾ, ਫਿਰ aam aadmi party ਦਾ ਵੀ ਨੁਕਸਾਨ ਹੋਊਗਾ। ਵੀ ਜਦ ਦਿੱਲੀ ਦੇ ਮਸਲੇ ਨੇ, ਦਿੱਲੀ ਨਿਬੇੜੇ। ਇਦਾਂ ਤੇ ਬੀਜੇਪੀ ਪੌਣੇ ਭਾਰਤ ਦੇ ਵਿੱਚ ਰਾਜ ਕਰੀ ਹੈ, ਉਹ ਜਿੰਨਾ ਮਰਜ਼ੀ ਪੇਚੇ ਪਾਈ ਜਾਣ, ਕਾਂਗਰਸ ਨੇ ਰਾਜ ਕੀਤਾ ਹੈ। ਇਵੇਂ ਥੋੜਾ ਹੁੰਦਾ ਕਿ ਇੱਕ ਅਸੈਂਬਲੀ ਦੂਜੀ ਅਸੈਂਬਲੀ ਦੇ ਖਿਲਾਫ ਜਾਂ ਇੱਕ ਅਸੈਂਬਲੀ ਦੂਜੀ ਸਟੇਟ ਪੁਲਿਸ ਉਹਦੇ 'ਚ ਗਲਤ ਰੋਲ ਕਰੇ। ਇਸ ਕਰਕੇ ਹੁਣ ਦੇਖਦੇ ਆ ਕਿ 15 ਤਰੀਕ ਤੱਕ ਪੰਜਾਬ ਪੁਲਿਸ ਦੇ ਜਿਹੜੇ ਤਿੰਨ ਅਧਿਕਾਰੀ ਨੇ ਉਹ ਜਵਾਬ ਦਿੰਦੇ ਕਿ ਨਹੀਂ ਦਿੰਦੇ ਹੈਗੇ, ਤੇ ਉਸ ਤੋਂ ਬਾਅਦ ਅੱਜ ਤੇ ਬਾਲ ਜਿਹੜੀ ਆ ਇਹਨਾਂ ਦੇ ਕੋਰਟ ਦੇ ਵਿੱਚ ਆ ਤੇ ਫਿਰ ਵਿਧਾਨ ਸਭਾ ਦਿੱਲੀ ਅਸੈਂਬਲੀ ਨੇ ਦੇਖਣਾ ਹੈਗਾ ਕਿ ਉਹਨਾਂ ਨੇ ਅਗਲਾ ਐਕਸ਼ਨ ਕੀ ਕਰਨਾ ਹੈਗਾ।
ਜੀ।
ਔਰ ਆਤਿਸ਼ੀ ਦਾ ਪਤਾ ਨਹੀਂ ਕਿ ਉਹ ਦਿੱਲੀ ਦੇ ਵਿੱਚ ਨੇ, ਪੰਜਾਬ ਦੇ ਵਿੱਚ ਨੇ ਜਾਂ ਗੋਆ ਦੇ ਵਿੱਚ ਨੇ, ਕਿੱਥੇ ਨੇ, ਪਰ ਉਹਨਾਂ ਨੂੰ ਵੀ ਬੋਲਣਾ ਚਾਹੀਦਾ ਸੀ ਖੁੱਲ੍ਹ ਕੇ, ਉਹਨਾਂ ਨੂੰ ਸਪੀਕਰ ਨੂੰ ਮਿਲਣਾ ਚਾਹੀਦਾ।
ਸੁਖਪਾਲ ਸਿੰਘ ਖਹਿਰਾ ਨੇ ਤਾਂ ਦੱਸ ਦਿੱਤਾ ਕਿ ਗੋਆ ਦੇ ਵਿੱਚ ਨੇ।
ਦਿੱਲੀ ਪੁਲਿਸ ਕਮਿਸ਼ਨ ਨੂੰ, ਚਲੋ ਸੁਖਪਾਲ ਸਿੰਘ ਖਹਿਰਾ ਦੀ ਉਹ ਆਪਣੀ ਹੋ ਸਕਦੀ, ਆਪਣਾ ਕਹਿਣ ਦਾ ਮਤਲਬ ਕਿੱਥੇ ਨੇ, ਕਿਹੜੇ ਸਟੇਟ ਦੇ ਵਿੱਚ।
ਹੂੰ ਹੂੰ
ਸੁਖਪਾਲ ਸਿੰਘ ਖਹਿਰਾ ਕੋਲ ਆਪਣੀ ਇਨਫੋਰਮੇਸ਼ਨ, ਉਹਨਾਂ ਦੀ ਹੋ ਸਕਦੀ ਇਨਫੋਰਮੇਸ਼ਨ ਵੀ ਸਹੀ ਹੈ ਜਾਂ ਗਲਤ ਆ, ਉਹ ਕੁਝ ਕਹਿ ਨਹੀਂ ਸਕਦੇ, ਪਰ ਜਿਹੜੇ ਵੀ ਸਟੇਟ ਦੇ ਵਿੱਚ ਉਹਨਾਂ ਤੋਂ ਖੁੱਲ੍ਹ ਕੇ ਆਉਣਾ ਚਾਹੀਦਾ ਨਾ। ਆਤਿਸ਼ੀ ਜਿਨ੍ਹਾਂ ਨੇ ਮੁੱਖ ਮੰਤਰੀ ਦਾ ਆਨੰਦ ਮਾਨਿਆ ਹੈਗਾ, aam aadmi party ਦੇ ਲੀਡਰ ਨੇ, ਐਮਐਲਏ ਨੇ, ਉਹਨਾਂ ਨੂੰ ਚਾਹੀਦਾ ਪੱਖ ਰੱਖਣਾ ਚਾਹੀਦਾ।
ਹੂੰ ਪੱਖ ਰੱਖਣਾ ਚਾਹੀਦਾ ਆਪਣਾ।
ਉਹ ਖੁਦ ਸਪੀਕਰ ਨੂੰ ਮਿਲਣ। ਜਿਹੜੀ ਪ੍ਰਿਵਿਲੇਜ ਕਮੇਟੀ ਆ, ਪ੍ਰਿਵਿਲੇਜ ਕਮੇਟੀ ਦੇ ਸਾਹਮਣੇ ਕਿਉਂ ਨਹੀਂ ਪੇਸ਼ ਹੋ ਰਹੇ?
ਪੇਸ਼ ਹੋ ਕੇ ਦੱਸਣ ਕਿ ਮੇਰਾ ਨਹੀਂ ਹੈ ਰਿਕਾਰਡ, ਪਰ ਉਹ ਵਿਧਾਨ ਸਭਾ ਦੇ ਆਪੇ ਡਿਸਾਈਡ ਕਰੂਗੇ, ਠੀਕ ਹੈ, ਇਸ ਮਸਲੇ ਦੇ ਵਿੱਚ। ਪਰ ਪੰਜਾਬ ਨੇ ਖਾਮ ਖਾਮ ਜਿਹੜੀ ਹੈ ਇਸ ਜਿਹੜੀ ਸਿਆਸੀ ਲੜਾਈ ਹੈ ਆਪਣੇ ਪੱਲੇ ਪਾ ਲਈ ਆ। ਇਹਦੇ 'ਚ ਇਹਨਾਂ ਨੂੰ ਕੁਝ ਨਹੀਂ ਖੱਟਿਆ ਜਾਣਾ, ਮੁੱਖ ਮੰਤਰੀ bhagwant mann ਸਾਹਿਬ ਹੋਣਾਂ ਨੂੰ ਜਾਂ aam aadmi party ਨੂੰ, ਕਿ ਤੁਸੀਂ ਪੱਖ ਪੂਰ ਰਹੇ ਹੋ। ਮਸਲਾ ਦਿੱਲੀ ਦਾ, ਦਿੱਲੀ ਅਸੈਂਬਲੀ ਕਰਾਵੇ ਫੋਰੈਂਸਿਕ ਲੈਬੋਰਟਰੀ ਕੋਲੋਂ ਜਾਂਚ, ਉਹਨਾਂ ਦਾ ਰਾਈਟ ਆ, ਉਹਨਾਂ ਦਾ ਮਸਲਾ। ਕੱਲ੍ਹ ਨੂੰ ਪੰਜਾਬ ਦੇ ਕੋਈ ਐਮਐਲਏ ਇੱਥੇ ਗਲਤ ਬੋਲ ਦਿੰਦੇ ਨੇ ਵਿਧਾਨ ਸਭਾ ਦੇ ਵਿੱਚ, ਠੀਕ ਹੈ, ਮੰਨ ਲਓ ਬੀਜੇਪੀ ਦਾ ਕੋਈ ਐਮਐਲਏ ਗਲਤ ਬੋਲਦੇ ਤੇ ਉਹ ਕਲੀਨ ਚਿੱਟ ਕੋਈ ਹਰਿਆਣੇ ਵਾਲੇ ਜਾਂਚ ਕਰਵਾਉਣਗੇ ਜਾਂ ਦਿੱਲੀ ਜਾਂ ਯੂਪੀ ਵਾਲੇ ਕਰਾਉਣਗੇ? ਜਦ ਦਿੱਲੀ ਦਾ ਮਸਲਾ ਤੇ ਦਿੱਲੀ ਨੂੰ ਨਿਬੇੜਨਾ ਚਾਹੀਦਾ ਸੀ, ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਉਹਦੇ 'ਚ ਇੰਟਰਵੀਨ ਨਹੀਂ ਕਰਨਾ ਚਾਹੀਦਾ ਸੀ।
ਜਿਵੇਂ ਕਿ ਤੁਸੀਂ ਜਾਣਕਾਰੀ ਦਿੱਤੀ ਕਿ ਵਿਧਾਨ ਸਭਾ ਕੋਲ ਇੰਨੀ ਪਾਵਰਾਂ ਹੁੰਦੀਆਂ ਨੇ, ਉਹ ਅਰੈਸਟ ਦੇ ਵੀ ਵਾਰੰਟ ਕੱਢ ਸਕਦੀ ਹੈ ਕਿਸੇ ਵੀ ਅਫਸਰ ਦੇ ਖਿਲਾਫ, ਜੇ ਉਹਨਾਂ ਨੂੰ ਕਾਰਵਾਈ ਕਰਨ ਦਾ ਉਹਨਾਂ ਦਾ ਲੱਗੇ ਕਿ ਇਸ ਮਸਲੇ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਜੇ ਅਰੈਸਟ ਵਾਰੰਟ ਨਿਕਲ ਗਏ ਤੇ ਫਿਰ ਕੀ ਪੱਲੇ ਰਹਿ ਜਾਏਗਾ?
ਨਹੀਂ, ਪਿੱਛੇ ਜਿਹੇ ਯੂਪੀ ਵਿਧਾਨ ਸਭਾ ਦੇ ਵਿੱਚ ਹੋਇਆ, ਚਾਰ ਪੰਜ ਪੁਲਿਸ ਅਫਸਰ ਅਰੈਸਟ ਕਰਕੇ ਲਿਆਂਦੇ ਗਏ, ਉਹਦੇ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੇ ਗਏ, ਉਹਨਾਂ ਦੀ ਨੌਕਰੀ ਡਿਸਮਿਸ ਕਰਤੀ ਹੈਗੀ ਸੀ। ਰਾਈਟ ਅਸੈਂਬਲੀ ਕੋਲ ਬਹੁਤ ਸਾਰੇ ਰਾਈਟ ਨੇ, ਸਪੀਕਰ ਕੋਲ ਬਹੁਤ ਸਾਰੇ ਰਾਈਟ ਆ। ਉਹ ਪੰਜਾਬ ਪੁਲਿਸ ਵੀ ਜਾਣਦੀ ਹੈ, ਪੰਜਾਬ ਦੇ ਪੁਲਿਸ ਦੇ ਅਫਸਰ ਵੀ ਜਾਣਦੇ ਨੇ, ਤੇ ਜਿਨ੍ਹਾਂ ਦੇ ਕਹਿਣ ਤੇ ਪੰਜਾਬ ਪੁਲਿਸ ਦੇ ਅਧਿਕਾਰੀ ਨੇ ਮੁਕੱਦਮੇ ਦਰਜ ਕੀਤੇ ਹੈਗੇ ਨੇ, ਉਹ ਵੀ ਭਲੀ ਭਾਂਤ ਜਾਣਦੇ ਹੈਗੇ ਨੇ। ਉਹ ਲੋੜ ਪੈਣ ਤੇ ਅਰੈਸਟ ਵਾਰੰਟ ਵੀ ਜਾਰੀ ਕਰ ਸਕਦੇ ਹੈਗੇ ਨੇ, ਔਰ ਉਸ ਮਸਲੇ ਤੇ ਫਿਰ ਹਾਈ ਕੋਰਟ ਇੰਟਰਵੀਨ ਨਹੀਂ ਕਰਦੀ ਹੈਗੀ ਜਦੋਂ ਮਾਮਲਾ ਕ੍ਰਿਮੀਨਲ ਬਣ ਜੇ, ਜਦੋਂ ਵਿਧਾਨ ਸਭਾ ਦਾ ਮਾਮਲਾ ਕਰਦੇ, ਉਹ ਫਿਰ ਅਰੈਸਟ ਹੋ ਹਾਲੇ ਉਹ ਲੋੜ ਨਹੀਂ ਪੈਣੀ। ਬਟ ਪੰਜਾਬ ਸਰਕਾਰ ਦੇ ਅਧਿਕਾਰੀ ਨੂੰ ਚਾਹੀਦਾ ਕਿ ਜੋ ਤੁਹਾਡੇ ਕੋਲ ਇਨਪੁਟ ਹੈ, ਰਿਪੋਰਟ ਹੈ, ਉਸ ਆਧਾਰ ਤੇ ਉਹਨਾਂ ਨੂੰ ਜਵਾਬ ਦੇ ਦੇਣਾ ਚਾਹੀਦਾ ਹੈਗਾ। ਜੇ ਤੁਸੀਂ ਪੰਗਾ ਲਿਆ ਹੀ ਹੋ, ਜੇ ਬਿਨਾਂ ਮਤਲਬ ਦਿੱਲੀ ਦੀ ਲੜਾਈ ਆਪਣੇ ਸਿਰ ਪਾ ਲਈ ਆ, ਤੇ ਫਿਰ ਉਹ ਨਜਿੱਠਣ ਪੈਣੀ ਹੈ। ਹੁਣ ਉਹ ਵੀ ਉਸੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਹੈ। ਜਿਸ ਤੁਸੀਂ ਹਵਾਲਾ ਦਿੱਤਾ ਵਿਧਾਨ ਦਾ ਜਾਂ ਸੰਵਿਧਾਨ ਦਾ, ਉਹ ਵੀ ਤੇ ਉਸੇ ਸੰਵਿਧਾਨ ਦੇ ਤਹਿਤ ਤੁਹਾਨੂੰ ਬੁਲਾਉਣਗੇ। ਉਹ ਤੇ ਕੋਈ ਇਹ ਨਹੀਂ ਕਿ ਤਾਲਿਬਾਨ ਦਾ ਕਾਨੂੰਨ ਹੈ। ਜੇ ਤੁਹਾਡੇ ਕੋਲ ਤਾਲਿਬਾਨ ਕਾਨੂੰਨ ਨਹੀਂ ਹੈ ਤੇ ਉਹਨਾਂ ਕੋਲ ਨਹੀਂ ਹੈਗਾ। ਉਹ ਵੀ ਭਾਰਤੀ ਸੰਵਿਧਾਨ ਵਿਧਾਨ ਦੇ ਤਹਿਤ ਤੁਹਾਨੂੰ ਤਲਬ ਕਰ ਰਹੇ ਨੇ, ਉਹਦਾ ਤੁਹਾਨੂੰ ਜਵਾਬ ਦੇਣਾ ਪਏਗਾ।